ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ikmerivisuno। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੀ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਰਾਹੁਲ ਗਾਂਧੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਉਹਨਾਂ ਦਾ ਬਿਆਨ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਰਾਹੁਲ ਗਾਂਧੀ ਨੇ ਕਿਹਾ ਹੈ ਜਿਹੜਾ ਦੇਸ਼ ਦਾ ਲੋਕਤੰਤਰ ਹੈ ਉਸ ਨੂੰ ਹਾਈਜੈਕ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਸਿਆਸਤ ਗਰਮਾ ਗਈ ਹੈ ਤੇ ਵੱਖ-ਵੱਖ ਟਿੱਪਣੀਆਂ ਆਉਣੀਆਂ ਵੀ ਸਾਹਮਣੇ ਸ਼ੁਰੂ ਹੋ ਗਈਆਂ ਨੇ।
ਦੇਖੋ, ਰਾਹੁਲ ਗਾਂਧੀ ਬਹੁਤ ਲੰਬੇ ਸਮੇਂ ਤੋਂ ਗੱਲ ਕਰਦੇ ਆ ਰਹੇ ਸਨ ਕਿ ਮੈਂ ਜਦੋਂ ਹੁਣ ਪ੍ਰੈਸ ਕਾਨਫਰੰਸ ਕਰਾਂਗਾ ਤਾਂ ਹਾਈਡਰੋਜਨ ਬੰਬ ਸਿੱਟ ਦਿਆਂਗਾ। ਮੇਰੇ ਤਾਂ ਖਿਆਲ ਹੈ ਕਿ ਜਿਹੜੇ ਸਾਡੇ ਸਿਆਸਤਦਾਨ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਸ਼ਬਦਾਵਲੀ ਆ ਜਿਹੜੇ ਬੰਬ ਸਿੱਟਤਾ, ਫਲਾਨਾ ਕਰਤਾ, ਸਾਰਿਆਂ ਨੂੰ, ਇਕੱਲੇ ਰਾਹੁਲ ਗਾਂਧੀ ਨੂੰ ਨਹੀਂ, ਬਾਕੀਆਂ ਨੂੰ ਵੀ ਇਹ ਤੋਂ ਗੁਰੇਜ਼ ਕਰਨਾ ਚਾਹੀਦਾ। ਤੁਸੀਂ ਮੰਨ ਕੇ ਚੱਲੋ, ਉਹਨਾਂ ਨੇ ਅੱਜ ਇੱਕੋ ਹੀ ਗੱਲ ਕਹੀ ਹੈ ਕਿ ਜਿਹੜਾ ਭਾਰਤ ਦਾ ਚੋਣ ਕਮਿਸ਼ਨ ਹੈ, ਇਹਦੇ ਵੱਲੋਂ ਭਾਰਤ ਦੇ ਲੋਕਤੰਤਰ ਨੂੰ ਸ਼ਹਿ ਦੇ ਉੱਤੇ, ਸ਼ਹਿ ਕਿਹਦੀ ਹੈ? ਉਹਦੀ ਹੋਏਗੀ ਜਿਨ੍ਹਾਂ ਦੀ ਸਰਕਾਰ ਹੈ। ਇਹ ਲੋਕਤੰਤਰ ਨੂੰ ਹਾਈਜੈਕ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਆ ਕਿ ਸੰਵਿਧਾਨ ਪਿਆਰ ਕਰਦਾ ਹੈ, ਲੋਕਤੰਤਰ ਪ੍ਰਕਿਰਿਆ ਨੂੰ ਪਿਆਰ ਕਰਦਾ ਹੈ, ਤੇ ਜਿਹੜੀਆਂ ਵੀ ਗੱਲਾਂ ਮੈਂ ਕਰ ਰਿਹਾ ਇਹ ਸਾਰੀਆਂ ਸਬੂਤਾਂ ਦੇ ਆਧਾਰਿਤ ਨੇ, ਮੇਰੇ ਕੋਲ ਸੌ ਪਰਸੈਂਟ ਸਬੂਤ ਨੇ। ਉਹਨਾਂ ਨੇ ਕਈ ਕਿਸਮ ਦਾ ਚੋਣ ਕਮਿਸ਼ਨ ਦੇ ਉੱਤੇ ਦੋਸ਼ ਲਾਏ ਨੇ। ਇਹ ਕਿਹਾ ਕਿ ਇਹ ਅਜੇ ਹਾਈਡਰੋਜਨ ਬੰਬ ਨਹੀਂ, ਹਾਲੇ ਤਾਂ ਮੈਂ ਵੈਸੇ ਹੀ ਗੱਲ ਕਰ ਰਿਹਾ, ਅਗਲੇ ਦਿਨਾਂ ਦੇ ਵਿੱਚ ਆਪਾਂ ਹਾਈਡਰੋਜਨ ਬੰਬ ਵੀ ਸੁੱਟਾਂਗੇ। ਇਹ ਗੱਲ ਰਾਹੁਲ ਗਾਂਧੀ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਸਾਰੇ ਮਾਮਲੇ ਨੂੰ ਲੈ ਕੇ ਇੱਕ ਕਿਸਮ ਦੇ ਨਾਲ ਭਾਰਤ ਦੇ ਚੋਣ ਕਮਿਸ਼ਨ ਨੂੰ ਘੇਰਿਆ। ਜਿਹੜੇ ਸਾਡੇ ਮੁੱਖ ਚੋਣ ਕਮਿਸ਼ਨਰ ਨੇ ਗਿਆਨੇਸ਼ ਕੁਮਾਰ, ਉਹਨਾਂ ਬਾਰੇ ਕਹਿੰਦੇ ਆ ਕਿ ਦੁਨੀਆ 'ਚ ਪਤਾ ਕਿ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਉਹਨਾਂ ਦੇ ਕਹਿੰਦੇ ਬਹੁਤ ਨੇੜਲਿਆਂ ਚੋਂ ਹੈ। ਨੇੜਤਾ ਹੋਣੀ ਹੈ, ਕੋਈ ਮਾੜੀ ਗੱਲ ਨਹੀਂ, ਪਰ ਕੋਈ ਬੰਦਾ ਆਪਣੇ ਅਹੁਦੇ ਦੀ ਮਾਨ ਮਰਿਆਦਾ ਕਾਇਮ ਰੱਖੇ, ਆਪਣੇ ਅਹੁਦੇ ਦੀ ਮਾਨ ਮਰਿਆਦਾ ਨੂੰ ਪ੍ਰਭਾਵਿਤ ਨਾ ਕਰੇ, ਇਹ ਗੱਲ ਕਹੀ ਜਾ ਰਹੀ ਹੈ।
ਜੀ
ਸੋ ਇੱਕ ਪਾਸੇ ਉਹਨਾਂ ਨੇ ਇਹ ਗੱਲ ਕਹੀ ਹੈ, ਦੂਜੇ ਪਾਸੇ ਜਿਹੜੇ ਭਾਰਤ ਦੇ ਚੋਣ ਕਮਿਸ਼ਨ ਨੇ, ਕਿਉਂਕਿ ਗੱਲ ਨਾਲ ਜੁੜਦੀ ਆ, ਮੈਂ ਤਾਂ ਗੱਲ ਕਰ ਲਈ ਵੀ ਇਹਨੂੰ ਵੱਖਰਾ ਨਾ ਲਿਆ ਜਾਵੇ, ਗਿਆਨੇਸ਼ ਕੁਮਾਰ, ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਜਿਹੜੇ ਦੋਸ਼ ਲਾ ਰਹੇ ਨੇ ਇਹ ਬਿਲਕੁਲ ਬੇਬੁਨਿਆਦ ਨੇ, ਇਹਨਾਂ ਦਾ ਕੋਈ ਮੂੰਹ ਸਿਰ ਨਹੀਂ ਹੈ।
ਜੀ
ਉਹ ਕਹਿੰਦੇ ਜਿੱਥੋਂ ਦੀ ਰਾਹੁਲ ਗਾਂਧੀ ਗੱਲ ਕਰਦਾ ਹੈ, ਵੋਟਾਂ ਦੀ ਚੋਰੀ ਤੇ ਵੋਟ ਡਿਲੀਟ ਕੀਤੇ ਨੇ, ਦੋ ਹਜ਼ਾਰ ਤੇਈ ਵਿੱਚ ਉਸੇ ਜਗ੍ਹਾ ਤੇ ਕਾਂਗਰਸ ਦੀ ਜਿੱਤ ਹੋਈ ਸੀ, ਉੱਥੇ ਨਾਂ ਕੱਟਣ ਦੇ ਮਾਮਲੇ ਵਿੱਚ ਕਹਿੰਦੇ ਐਫ ਆਈ ਆਰ ਵੀ ਦਰਜ ਹੋਈ ਵੀ ਹੈ। ਉਹਨਾਂ ਕਿਹਾ ਕਿ ਕਦੇ ਵੀ ਜਿਹੜੇ ਨਾਂ ਵਗੈਰਾ ਨੇ ਇਹ ਆਨਲਾਈਨ ਡਿਲੀਟ ਨਹੀਂ ਹੁੰਦੇ।
ਜੀ ਬਿਲਕੁਲ।
ਜੇ ਕਿਸੇ ਨੇ ਕੋਈ ਡਿਲੀਟ ਕਰਾਉਣਾ ਹੈ, ਬਕਾਇਦਾ ਤੌਰ ਦੇ ਉੱਤੇ ਫਾਰਮ ਭਰ ਕੇ ਦਿੱਤਾ ਜਾਂਦਾ ਹੈ। ਅਸੀਂ ਪਿੰਡਾਂ 'ਚ ਵੀ ਦੇਖਿਆ ਹੁੰਦੇ ਨੇ, ਇਹ ਨਹੀਂ ਗੱਲ ਹੈ ਕਿ ਇਹ ਡਿਲੀਟ ਵਗੈਰਾ ਨਹੀਂ ਹੁੰਦੇ। ਕੋਮਲ, ਕਈ ਵਾਰ ਆਪਣੇ ਪਿੰਡਾਂ 'ਚ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਘਰ ਛੱਡ ਜਾਂਦੇ ਨੇ, ਕੋਈ ਸ਼ਹਿਰਾਂ 'ਚ ਆ ਕੇ ਰਹਿਣ ਲੱਗ ਗਿਆ, ਕਿਉਂਕਿ ਵੋਟ ਇੱਕ ਬਣਨੀ ਹੈ, ਭਾਵੇਂ ਪਿੰਡ 'ਚ ਬਣਾ ਲਓ ਭਾਵੇਂ ਸ਼ਹਿਰ 'ਚ ਬਣਾ ਲਓ।
ਜੀ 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 ਬਿਲਕੁਲ।
ਕਈ ਵਾਰ ਅਸੀਂ ਅਕਸਰ ਹੀ ਉੱਥੇ ਦੇਖਿਆ ਕਿ ਪਿੰਡ ਦਾ ਸਰਪੰਚ, ਕੋਈ ਲੰਬੜਦਾਰ, ਕੋਈ ਦੂਜਾ, ਜਦੋਂ ਵੋਟਾਂ ਬਣਨ ਆਉਂਦੀਆਂ ਨੇ ਉਹ ਇਕੱਲੇ ਹੀ ਬੈਠਾ ਸਾਰਿਆਂ ਦੇ ਕਰ ਦਿੰਦਾ। ਫਲਾਨਾ ਦਰਸ਼ਨ ਸਿੰਘ ਹੈ ਨਹੀਂ ਜੀ, ਉਹ ਤਾਂ ਤਿੰਨ ਚਾਰ ਸਾਲ ਹੋ ਗਏ ਪਿੰਡ 'ਚ ਰਹਿੰਦਾ ਨਹੀਂ। ਇਸ ਤਰ੍ਹਾਂ ਵੀ ਵੋਟਾਂ ਡਿਲੀਟ ਹੋ ਜਾਂਦੀਆਂ ਨੇ, ਕੱਟੀਆਂ ਜਾਂਦੀਆਂ ਨੇ, ਪਰ ਚੋਣ ਕਮਿਸ਼ਨ ਦਾ ਕਹਿਣਾ ਹੈ ਆਨਲਾਈਨ ਵੋਟਾਂ ਡਿਲੀਟ ਨਹੀਂ ਕੀਤੀਆਂ ਜਾ ਸਕਦੀਆਂ।
ਜੀ ਬਿਲਕੁਲ। ਢਿੱਲੋਂ ਸਾਹਿਬ, ਇੱਕ ਤੁਹਾਨੂੰ ਯਾਦ ਹੋਵੇਗਾ ਕਿ ਹੁਸ਼ਿਆਰਪੁਰ ਦੇ ਵਿੱਚ ਬੀਤੇ ਦਿਨੀ ਮਾਮਲਾ ਵਾਪਰਿਆ ਜਿੱਥੇ ਪੰਜ ਸਾਲ ਦੇ ਬੱਚੇ ਦਾ ਕਤਲ ਕੀਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ। ਉਸ ਨੂੰ ਲੈ ਕੇ ਮਾਹੌਲ ਪੰਜਾਬ ਦੇ ਵਿੱਚ ਕਾਫੀ ਗਰਮਾਇਆ ਹੋਇਆ। ਪੰਜਾਬ ਦੇ ਜਿਹੜੇ ਲੋਕ ਨੇ ਕਾਫੀ ਗੁੱਸੇ ਦੇ ਵਿੱਚ ਨੇ ਤੇ ਵੱਖ-ਵੱਖ ਐਲਾਨ ਕਰ ਰਹੇ ਨੇ। ਇਸ ਦੇ ਚਲਦੇ ਅੱਜ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਹੈ।
ਹੁਸ਼ਿਆਰਪੁਰ ਦਾ ਜਿਹੜਾ ਇਹ ਮਾਮਲਾ ਹੈ, ਉਹਦੀ ਜਿੰਨੀ ਨਿਖੇਧੀ ਕੀਤੀ ਜਾਵੇ
ਜੀ ਜੀ
ਉਹ ਬਹੁਤ ਥੋੜੀ ਹੈ।
ਇਹ ਜਿੰਨੀਆਂ ਜਥੇਬੰਦੀਆਂ ਸਾਰੀਆਂ ਇਹ ਮਾਮਲੇ ਨੂੰ ਲੈ ਕੇ ਆਪੋ ਆਪਣੇ ਬਿਆਨ ਦੇ ਰਹੀਆਂ ਨੇ, ਸਾਡੇ ਸਾਰਿਆਂ ਚੋਂ ਕੋਈ ਅਜਿਹਾ ਨਿਤਰਿਆ ਜਿਹੜਾ ਸਰਕਾਰ ਨੂੰ, ਉੱਥੋਂ ਦੀ ਪੁਲਿਸ ਨੂੰ ਕਹੇ ਕਿ ਜਲਦੀ ਤੋਂ ਜਲਦੀ ਇਹਦਾ ਚਾਰਜ ਸ਼ੀਟ, ਦੋਸ਼ ਪੱਤਰ ਅਦਾਲਤ ਵਿੱਚ ਦਾਖਲ ਕੀਤਾ ਜਾਵੇ। ਹੋਮ ਮਿਨਿਸਟਰ ਭਗਵੰਤ ਮਾਨ ਹੈ ਮੁੱਖ ਮੰਤਰੀ ਦੇ ਤੌਰ ਤੇ, ਉਹਨਾਂ ਨੂੰ ਕਿਹਾ ਜਾਵੇ ਕਿ ਹੁਣ ਤੱਕ ਅੱਜ ਅੱਠ ਨੌਂ ਦਿਨ ਹੋ ਗਏ, ਤੇ ਜੇ ਸਰਕਾਰ ਵੀ ਚਾਹੁੰਦੀ ਹੈ ਕਿ ਇਹਦੇ ਵਿੱਚ ਇਨਸਾਫ ਜਲਦੀ ਮਿਲੇ, ਇਹਨੂੰ ਫਾਸਟ ਟਰੈਕ ਅਦਾਲਤ ਨੂੰ ਕਿਉਂ ਨਾ ਦਿੱਤਾ ਜਾਵੇ, ਤਾਂ ਕਿ ਦਿਨਾਂ ਵਿੱਚ ਹੀ ਇਸ ਕੇਸ ਦਾ ਨਿਪਟਾਰਾ ਹੋ ਸਕੇ।
ਜੀ ਜੀ।
ਬਹੁਤ ਸਾਰੇ ਲੋਕ ਇੱਥੇ ਉਹ ਗੱਲਾਂ ਕਰਦੇ ਆ ਜਿਹਦਾ ਕੋਈ ਮਤਲਬ ਨਹੀਂ ਹੈ। ਮੈਂ ਕੱਲ੍ਹ ਵੀ ਕਿਹਾ ਸੀ, ਅੱਜ ਫੇਰ ਕਹਿ ਰਿਹਾ, ਇਹ ਸਾਰੇ ਮਾਮਲੇ ਦੇ ਵਿੱਚ ਕੋਈ ਨਾ ਕੋਈ ਕਿਸੇ ਦਾ ਕੋਈ ਸਿਆਸੀ ਲਾਭ ਹੈ ਜਿਹੜਾ ਉਹ ਵੱਡੀ ਪੱਧਰ ਤੇ ਤੇ ਪੰਜਾਬ ਦੀ ਸਰਕਾਰ ਨੂੰ ਇਹਦੀ ਪੜਤਾਲ ਕਰਕੇ ਦੱਸਣਾ ਚਾਹੀਦਾ। ਕਿਤੇ ਕੋਈ ਇਹਦੇ ਪਿੱਛੇ ਇਹੋ ਜਿਹੀ ਸਾਜ਼ਿਸ਼ ਤਾਂ ਨਹੀਂ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਇੱਥੋਂ ਇਕੱਠੇ ਕਰਕੇ ਤੁਰੰਤ ਬਿਹਾਰ ਭੇਜਿਆ ਜਾਵੇ, ਯੂਪੀ ਭੇਜਿਆ ਜਾਵੇ ਤੇ ਬਿਹਾਰ ਦੇ ਵਿੱਚ ਇਹਨਾਂ ਦੀਆਂ ਵੋਟਾਂ ਲਈਆਂ ਜਾਣ। ਜਦੋਂ ਇੱਥੇ ਕਰੋਨਾ ਮਹਾਮਾਰੀ ਆਈ ਸੀ ਉਦੋਂ ਵੀ ਵੋਟਾਂ ਸਨ, ਉਦੋਂ ਕਿਵੇਂ ਇਹਨਾਂ ਲੋਕਾਂ ਨੂੰ ਭੇਜਿਆ ਗਿਆ ਤੇ ਰੇਲ ਦੀਆਂ ਪਟੜੀਆਂ ਤੇ ਖੜੇ ਮਾਰੇ ਗਏ। ਇਹ ਲੋਕ ਵੀ ਇਨਸਾਨ ਨੇ, ਪਰ ਜਿਹੜਾ ਵੀ ਬੰਦਾ ਅਪਰਾਧਿਕ ਬਿਰਤੀ ਦਾ ਪ੍ਰਵਾਸੀ ਹੈ, ਉਹ ਸਥਾਨਕ ਹੈ, ਉਹ ਭਾਵੇਂ ਕਿਸੇ ਚੰਦ ਤੋਂ ਆਇਆ ਹੈ, ਉਹਦੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਜੀ। ਜੀ।
ਕੋਈ ਲਿਹਾਜ਼ ਨਹੀਂ ਚਾਹੀਦਾ। ਮੈਂ ਕਹਿ ਰਿਹਾ ਕਿ ਸੱਤ ਅੱਠ ਦਿਨ ਬੀਤ ਗਏ, ਉਹ ਪਰਿਵਾਰ ਦੇ ਹਿਰਦੇ ਉਦਣ ਸ਼ਾਂਤ ਹੋਣਗੇ ਜਿੱਦੇ ਕਥਿਤ ਦੋਸ਼ੀ ਨੂੰ ਬਕਾਇਦਾ ਤੌਰ ਤੇ ਸਜ਼ਾ ਮਿਲੇਗੀ।
ਬਿਲਕੁਲ।
ਤੇ ਫਿਰ ਇਹਦਾ ਕੇਸ ਅੱਜ ਤੱਕ ਫਾਸਟ ਟਰੈਕ ਅਦਾਲਤ ਨੂੰ ਕਿਉਂ ਨਾ ਗਿਆ? ਇਹ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਕਹਿੰਦੇ ਇਹਨਾਂ ਨੇ ਇੱਕ ਮਤਾ ਪਾਇਆ, ਕਿਉਂਕਿ ਜਿਹੜੇ ਕਹਿੰਦੇ ਨੇ ਭਜਾ ਦਿਓ ਜੀ ਇਹਨਾਂ ਨੂੰ, ਤੋੜ ਦਿਓ ਜੀ ਇਹਨਾਂ ਨੂੰ, ਇਹ ਕੋਈ ਹੱਲ ਨਹੀਂ।
ਕਦੇ ਤੁਹਾਡੀਆਂ ਆਹ ਗੱਲਾਂ ਉਹਨਾਂ ਲੋਕਾਂ ਨੂੰ ਪੁੱਛੋ ਜਿਹੜੇ ਕਲਕੱਤੇ ਦੇ ਵਿੱਚ ਟਰਾਂਸਪੋਰਟਰ ਨੇ, ਯੂਪੀ 'ਚ ਟਰਾਂਸਪੋਰਟਰ ਨੇ
ਜੀ,
ਇਸੇ ਤਰ੍ਹਾਂ ਪਟਨਾ ਬਿਹਾਰ ਦੇ ਵਿੱਚ ਟਰਾਂਸਪੋਰਟਰ ਨੇ ਜਾਂ ਹੋਰ ਕਾਰੋਬਾਰਾਂ ਤੇ ਨੇ, ਉਹਨਾਂ ਤੇ ਕੀ ਬੀਤੇਗੀ? ਅੱਜ ਅਸੀਂ ਇਹਨਾਂ ਨੂੰ ਭਜਾਉਣ ਲੱਗੇ ਹਾਂ ਤੇ ਜੇ ਕੱਲ੍ਹ ਨੂੰ ਉੱਥੋਂ ਵਾਲੇ ਕਹਿਣ ਤੁਸੀਂ ਭੱਜੋ ਇੱਥੋਂ। ਜਿਹੜੇ ਲੋਕ ਲੰਬੇ ਸਮੇਂ ਤੋਂ ਇੱਥੇ ਆ ਗਏ, ਅੱਜ ਤੱਕਰ ਜਿੰਨੇ ਰੌਲਾ ਪਾਉਣ ਵਾਲੇ ਨੇ, ਇਹਨਾਂ ਚੋਂ ਕਿੰਨੇ ਪਰਸੈਂਟ ਨੇ ਇਹਨਾਂ ਲੋਕਾਂ ਦੀ ਤਸਦੀਕ ਕਰਾਈ ਹੈ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਾਈ ਹੈ?
ਜੀ।
ਕੋਈ ਨਗਰ ਕੌਂਸਲਰ, ਮੇਅਰ, ਡਿਪਟੀ ਮੇਅਰ ਤੇ ਪਿੰਡਾਂ ਦੇ ਵਿੱਚੋਂ ਕੋਈ ਸਰਪੰਚ, ਲੰਬੜਦਾਰ ਇਹ ਦੱਸ ਸਕਦੇ ਆ ਉਹਨਾਂ ਦੇ ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਕਿੰਨੇ ਨੇ ਤੇ ਉਹਨਾਂ ਦਾ ਪਿਛੋਕੜ ਕੀ ਹੈ? ਇਹ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਲੋਕ ਉਹਨਾਂ ਖੇਤਰਾਂ ਵਿੱਚ ਅਪਰਾਧ ਕਰਕੇ ਇੱਥੇ ਆ ਪਹੁੰਚਦੇ ਆ, ਉਹਨਾਂ ਦੀ ਤਸਦੀਕ ਕਿਉਂ ਨਾ ਹੋਵੇ? ਥਾਣਿਆਂ ਦੇ ਵਿੱਚ ਕਿੰਨਿਆਂ ਦਾ ਰਿਕਾਰਡ ਹੈ? ਅੱਜ ਇਹ ਘਟਨਾ ਵਾਪਰੀ ਹੈ, ਘਟਨਾ ਹਿਰਦੇ ਵਲੂੰਧਰਨ ਵਾਲੀ ਹੈ। ਸਾਡਾ ਸਾਰਿਆਂ ਦਾ ਉਸ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਹਮਦਰਦੀ ਹੈ
ਜੀ।
ਉਹਨਾਂ ਦਾ ਪੰਜ ਸਾਲ ਦਾ ਬੱਚਾ ਚਲਿਆ ਗਿਆ, ਅਜਾਈਂ ਚਲਿਆ ਗਿਆ। ਪਰ ਇਹ ਕਸੂਰ ਕਿਹਦਾ? ਕਸੂਰ ਹੈ ਸਿਸਟਮ ਦਾ, ਸਰਕਾਰਾਂ ਦਾ, ਰਾਜਸੀ ਪਾਰਟੀਆਂ ਦਾ, ਜਿਨ੍ਹਾਂ ਨੇ ਇੱਥੇ ਲਿਆ ਲਿਆ ਕੇ ਇਹਨਾਂ ਨੂੰ ਵਸਿੰਦੇ ਬਣਾਇਆ। ਤੁਹਾਨੂੰ ਯਾਦ ਹੋਣਾ ਲੁਧਿਆਣੇ ਦੇ ਵਿੱਚ ਤਾਂ ਕੋਈ ਕਾਰਨ ਕਰਕੇ ਰਹਿ ਗਿਆ, ਬੰਦੇ ਨੇ ਜਿੱਤ ਜਾਣਾ ਸੀ, ਕਈ ਉੱਥੇ ਕੌਂਸਲਰ ਵੀ ਨੇ
ਜੀ।
ਨਾਭਾ ਰੋਡ ਤੇ ਰੌਣੀ ਪਿੰਡ ਹੈ, ਇੱਥੇ ਸਰਪੰਚ ਪ੍ਰਵਾਸੀ ਮਜ਼ਦੂਰ ਰਿਹਾ ਕਿ ਨਹੀਂ ਰਿਹਾ? ਉਹਨੂੰ ਕਿਹਨੇ ਬਣਾਇਆ? ਤੇ ਪੰਜ ਸਾਲ ਉਹਨੇ ਸਰਪੰਚੀ ਕੀਤੀ, ਉਦੋਂ ਰੌਲਾ ਕਿਉਂ ਨਾ ਪਾਇਆ ਤੁਸੀਂ? ਇਹ ਹੱਲ ਨਹੀਂ। ਜਿਹੜੀ ਅੱਜ ਬਹੁਤ ਸਾਰੀਆਂ ਜਥੇਬੰਦੀਆਂ ਨੇ ਹੁਸ਼ਿਆਰਪੁਰ 'ਚ ਮਤਾ ਪਾਇਆ ਹੈ, ਇਹਨਾਂ ਦੀ ਤਸਦੀਕ ਕਰਾਓ, ਇਹਨਾਂ ਦੀ ਵੈਰੀਫਿਕੇਸ਼ਨ ਕਰਾਓ। ਮੈਂ ਸੌ ਪਰਸੈਂਟ ਉਹਨਾਂ ਨਾਲ ਸਹਿਮਤ ਹਾਂ
ਜੀ।
ਹੱਲ ਇਹ ਹੈ, ਜੇ ਇੱਥੇ ਰਹਿੰਦੇ ਨੇ, ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਕਿੰਨਾ ਚਿਰ ਤੋਂ ਰੌਲਾ ਪਾ ਰਹੇ ਨੇ, ਕਿ ਇਹਨਾਂ ਦੀਆਂ ਜਾਇਦਾਦਾਂ ਵਗੈਰਾ ਉਹ ਕਿਉਂ ਇਹ ਕੰਮ ਕਰਨਾ ਹੁੰਦੇ ਆ, ਆਉਣ ਜੀ ਸਦਕੇ ਆਉਣ।
ਜੀ ਜੀ।
ਪਰ ਜਦੋਂ ਕੌਣ ਕਰਾਉਂਦਾ ਹੈ? ਅਸੀਂ। ਇਹਨਾਂ ਦਾ ਬਕਾਇਦਾ ਤੌਰ ਦੇ ਉੱਤੇ ਕੋਈ ਰਿਕਾਰਡ ਹੋਵੇ। ਜੇ ਮੰਨ ਲਓ ਪਿੰਡ ਦੇ ਵਿੱਚ ਪੰਜਾਹ ਬੰਦੇ ਰਹਿੰਦੇ ਨੇ, ਪ੍ਰਵਾਸੀ ਨੇ, ਉਹਨਾਂ ਪੰਜਾਹ ਦੇ ਪੰਜਾਹ ਬੰਦਿਆਂ ਦਾ ਰਿਕਾਰਡ ਸਰਪੰਚ ਦੇ ਰਿਕਾਰਡ 'ਚ ਵੀ ਹੋਵੇ, ਥਾਣੇ ਦੇ ਰਿਕਾਰਡ 'ਚ ਵੀ ਹੋਵੇ। ਕੱਲ੍ਹ ਨੂੰ ਜੇਕਰ ਕੋਈ ਅਪਰਾਧ ਕਰਕੇ ਕਿਸੇ ਪਾਸੇ ਜਾਂਦੇ ਨੇ ਤਾਂ ਉਹਨਾਂ ਨੂੰ ਦਬੋਚਿਆ ਤਾਂ ਜਾ ਸਕੇ। ਸੋ ਬਹੁਤ ਸਾਰੇ ਪ੍ਰਵਾਸੀ ਮਜ਼ਦੂਰ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਜਿਹੜਾ ਅਪਰਾਧਿਕ ਬੰਦਾ ਉਹਨੂੰ ਖੜੇ ਚੁਰਾਹੇ ਕਰਕੇ ਸਜ਼ਾ ਦਿਓ, ਪਰ ਇੱਕੋ ਚੀਜ਼ ਸਾਰਿਆਂ ਤੇ ਲਾਗੂ ਨਹੀਂ ਹੋਇਆ ਕਰਦੀ। ਅਮਰੀਕਾ ਦੇ ਵਿੱਚ ਸਾਡੇ ਇੱਕ ਟਰੱਕ ਡਰਾਈਵਰ ਦੇ ਨਾਲ ਵਾਪਰਿਆ, ਉਹ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ। ਭਾਰਤ ਦਾ ਸੰਵਿਧਾਨ ਇਹਨਾਂ ਚੀਜ਼ਾਂ ਦੀ ਆਗਿਆ ਨਹੀਂ ਦਿੰਦਾ।
ਜੀ।
ਮੈਂ ਫੇਰ ਦੁਹਰਾਉਣਾ, ਜਿਹੜੀਆਂ ਜਥੇਬੰਦੀਆਂ ਨੇ ਅੱਜ ਇਹ ਮਤਾ ਪਾਇਆ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਮੈਂ ਸੌ ਪਰਸੈਂਟ ਸਹਿਮਤ ਹਾਂ ਉਹਨਾਂ ਨਾਲ। ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਕੱਲੇ ਕੱਲੇ ਦੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਖੇਤਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਲੋਕ ਤਾਂ ਬੜੇ ਲੰਬੇ ਸਮੇਂ ਤੋਂ ਇੱਥੇ ਠਹਿਰ ਰਹੇ ਨੇ। ਇਹਨਾਂ ਦੇ ਆਧਾਰ ਕਾਰਡ ਬਣੇ ਹੋਏ ਆ, ਇਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ, ਇਹਨਾਂ ਦੇ ਵੋਟਰ ਕਾਰਡ ਬਣੇ ਹੋਏ ਆ, ਕਿਵੇਂ ਕੱਟੋਗੇ ਤੁਸੀਂ? ਗੱਲ ਉਹ ਕੀਤੀ ਜਾਵੇ ਤੇ ਸਮਝਿਆ ਜਾਵੇ ਕਿ ਇਹਦੇ ਪਿੱਛੇ ਕੋਈ ਚਾਲ ਹੈ ਤੇ ਪੰਜਾਬ ਦੀ ਸਰਕਾਰ ਨੂੰ ਇਹਦਾ ਕਾਇਦਾ ਕਾਨੂੰਨ ਬਣਾਉਣਾ ਚਾਹੀਦਾ। ਅਸੀਂ ਬਾਕੀਆਂ ਦੀ ਗੱਲ ਨਹੀਂ ਕਰਦੇ ਕਿ ਜੇ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦਾ, ਉਹਨੂੰ ਕਿੰਨੀ ਕੁ ਰਿਆਇਤ ਦੇਣੀ ਹੈ, ਉਹਨੂੰ ਕੀ ਕਰਨਾ ਹੈ। ਅੱਜ ਤੁਹਾਡੇ ਸਾਰੇ ਪਿਤਾ ਪੁਰਖੀ ਧੰਦਿਆਂ ਤੇ ਤਾਂ ਇਹ ਕਾਬਜ ਨੇ, ਫੈਕਟਰੀਆਂ ਦੇ ਵਿੱਚ ਇਹ ਕੰਮ ਕਰਦੇ ਨੇ ਤੇ ਮਾੜੇ ਲੋਕਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤੀ ਨਹੀਂ, ਥੋੜ੍ਹੀ ਹੈ। ਅਪਰਾਧਿਕ ਬਿਰਤੀ ਵਾਲਾ ਭਾਵੇਂ ਸਥਾਨਕ ਹੋਵੇ, ਭਾਵੇਂ ਪ੍ਰਵਾਸੀ ਹੋਵੇ ਜਾਂ ਕੋਈ ਹੋਰ, ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ। ਢਿੱਲੋਂ ਸਾਹਿਬ, ਅੱਜ ਇੱਕ ਵਾਰ ਮੌਸਮ ਦੇ ਵਿੱਚ ਫੇਰ ਤਬਦੀਲੀ ਵੇਖਣ ਨੂੰ ਮਿਲੀ ਹੈ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਭਾਰੀ ਮੀਂਹ ਪਿਆ। ਇਸੇ ਤਹਿਤ ਅੱਜ ਕੀਰਤਪੁਰ ਸਾਹਿਬ ਦੇ ਵਿੱਚ ਵੀ ਕਾਫੀ ਮੀਂਹ ਪਿਆ, ਜਿਸ ਨੂੰ ਲੈ ਕੇ ਜਿਹੜਾ ਖੱਡ ਉਫਾਨ ਤੇ ਸੀਗਾ, ਇਸ ਦੇ ਚੱਲਦਿਆਂ ਕਾਫੀ ਸਕੂਲੀ ਬੱਚੇ ਵੀ ਉੱਥੇ ਫਸੇ ਦਿਖੇ।
ਦੇਖੋ, ਕਈ ਥਾਵਾਂ ਦੇ ਉੱਤੇ ਇਹ ਚੀਜ਼ ਵਾਪਰੀ ਹੈ।
ਜੀ।
ਉੱਤਰਾਖੰਡ ਦੇ ਵਿੱਚ ਚਮੇਲੀ ਇੱਕ ਜਗ੍ਹਾ ਦੇਹਰਾਦੂਨ ਦੇ ਕੋਲ, ਉੱਥੇ ਬਰਸਾਤ ਹੋਈ ਹੈ, ਉੱਥੇ ਕਈ ਸਾਰੇ ਬੰਦੇ ਲਾਪਤਾ ਵੀ ਹੈ।
ਪਹਾੜਾਂ ਤੇ ਵੱਧ ਬਰਸਾਤ ਹੋਣ ਕਾਰਨ ਚੰਡੀਗੜ੍ਹ ਦੀ ਸੁਖਨਾ ਝੀਲ ਦੇ ਗੇਟ ਵੀ ਖੋਲ੍ਹ ਦਿੱਤੇ ਗਏ ਨੇ। ਚੰਡੀਗੜ੍ਹ ਸੁਖਨਾ ਝੀਲ ਦੇ ਗੇਟ ਖੋਲ੍ਹ ਦਿੱਤੇ ਗਏ ਨੇ। ਜਿਹੜੀ ਸਭ ਤੋਂ ਵੱਡੀ ਸਮੱਸਿਆ ਹੈ
ਜੀ,
ਜਿਹੜੀ ਇਹ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਕੇ ਚੁੱਪ ਕਰੇ ਬੈਠੇ ਨੇ, ਉਹ ਹੈ ਡੈਮਾਂ ਦੀਆਂ ਝੀਲਾਂ ਦੇ ਵਿੱਚ ਗਾਰ ਆ ਜਾਣੀ। ਕਈ ਡੈਮਾਂ 'ਚ ਕਹਿੰਦੇ ਇਹ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਜੰਮ ਚੁੱਕੀ ਹੈ। ਜੇ ਉਹ ਗਾਰ ਸਾਫ਼ ਕੀਤੀ ਹੁੰਦੀ ਤਾਂ ਓਨਾ ਉੱਥੇ ਪਾਣੀ ਭੰਡਾਰ ਹੋ ਜਾਣਾ ਸੀ। ਸਾਨੂੰ ਮੈਦਾਨੀ ਇਲਾਕਿਆਂ 'ਚ ਪਾਣੀ ਘੱਟ ਛੱਡਣਾ ਪੈਂਦਾ ਤੇ ਜਿਹੜਾ ਦਰਿਆਵਾਂ ਦੀ ਜਗ੍ਹਾ, ਜਲ ਨਿਕਾਸੀਆਂ ਦੀ ਜਗ੍ਹਾ ਰੋਕੀ ਹੋਈ ਹੈ, ਉਹਦੇ ਤੇ ਕੋਈ ਬਿਆਨ ਨਹੀਂ ਦਿੱਤਾ ਕਿਸੇ ਨੇ ਅੱਜ ਤੱਕ ਕਿ ਉਹਦਾ ਕੀ ਕਰਾਂਗੇ। ਬਹੁ ਗਿਣਤੀ ਰਸੂਖਦਾਰਾਂ ਨੇ ਰੋਕੀ ਹੈ, ਮਾਰ ਮਾੜਿਆਂ ਨੂੰ ਪੈਂਦੀ ਹੈ। ਇੱਕ ਬੰਦਾ ਵੀਹ ਕਿੱਲਿਆਂ ਵਾਲਾ ਰੋਕੀ ਬੈਠਾ ਹੈ, ਉਹਦੇ ਨਾਲ ਲੱਗਵਾਂ ਦੋ ਕਿੱਲਿਆਂ ਵਾਲਾ ਹੈ। ਵੀਹ ਕਿੱਲਿਆਂ ਵਾਲੇ ਨੂੰ ਜੇ ਦੋ ਤਿੰਨ ਕਿੱਲਿਆਂ ਦੀ ਮਾਰ ਪੈ ਗਈ, ਉਹ ਝੱਲ ਸਕਦਾ ਹੈ, ਤੇ ਜਿਹਦੇ ਕੋਲ ਕਿੱਲੇ ਹੀ ਦੋ ਤਿੰਨ ਨੇ, ਉਹਦੀ ਹੜ੍ਹਾਂ 'ਚ ਰੁੜ ਗਈ, ਉਹਨੇ ਆਪਦਾ ਜੀਵਨ ਕਿਸ ਤਰ੍ਹਾਂ ਚਲਾਉਣਾ ਹੈ? ਇਹ ਚੀਜ਼ਾਂ ਨੇ, ਇਹਦੇ ਉੱਤੇ ਸਰਕਾਰਾਂ ਮੂਕ ਦਰਸ਼ਕ ਨੇ। ਐਡਾ ਵੱਡਾ ਘਟਨਾਕ੍ਰਮ ਵਾਪਰ ਗਿਆ, ਐਡਾ ਨੁਕਸਾਨ ਹੋ ਗਿਆ, ਮਜਾਲ ਹੈ ਪੰਜਾਬ ਦੀ ਸਰਕਾਰ ਨੇ ਸਰਬ ਪਾਰਟੀ ਮੀਟਿੰਗ ਸੱਦੀ ਹੋਵੇ ਜਾਂ ਵਿਰੋਧੀ ਧਿਰਾਂ ਦੇ ਕਹਿਣ ਤੇ ਇੱਕ ਦਿਨ ਦਾ ਸੈਸ਼ਨ ਸੱਦਿਆ ਹੋਵੇ। ਸੱਦਣ ਤਾਂ ਤਾਂ ਜੇ ਕੰਟਰੋਲ ਇਹਨਾਂ ਕੋਲੇ ਹੋਵੇ, ਰਿਮੋਟ ਤਾਂ ਕਿਤੇ ਹੋਰ ਹੈ। ਸੋ ਪੰਜਾਬ ਦੇ ਲੋਕ ਇਹ ਗੱਲ ਚਾਹੁੰਦੇ ਨੇ, ਇੱਥੇ ਸਰਬ ਪਾਰਟੀ ਮੀਟਿੰਗ ਸੱਦ ਕੇ ਜਿਹੜਾ ਕੁਝ ਐਤਕੀਂ ਵਾਪਰ ਗਿਆ, ਇਹ ਨਹੀਂ ਹੈ ਕਿ ਪਾਣੀ ਉੱਤੇ ਆ, ਖਵਾਜਾ ਵਿਸਰਿਆ, ਪਰਤਨਾਲਾ ਉੱਥੇ ਦਾ ਉੱਥੇ, ਇਹ ਗਾਹਾਂ ਨੂੰ ਵੀ ਆ ਸਕਦਾ। ਇਹਦੇ ਤੋਂ ਘੱਟੋ ਘੱਟ ਸਾਨੂੰ ਭਵਿੱਖ ਵਾਸਤੇ ਚਿੰਤਾਜਨਕ ਹੋ ਕੇ ਇਹਦਾ ਕੋਈ ਠੋਸ ਹੱਲ ਕੱਢ ਰਿਹਾ ਜਾਣਾ ਚਾਹੀਦਾ।
ਜੀ ਬਿਲਕੁਲ। ਉਧਰ ਕਿਹਾ ਜਾ ਰਿਹਾ ਹੈ ਕਿ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵੱਲੋਂ ਹੁਣ ਸਟੇਟ ਜਨਰਲ ਡੈਲੀਗੇਟ ਇਜਲਾਸ ਸੱਦਿਆ ਗਿਆ।
ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਇਹ ਡੈਲੀਗੇਟ ਇਜਲਾਸ ਛੇ ਸਤੰਬਰ ਦਾ ਸੱਦਿਆ ਗਿਆ ਸੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਕੋਮਲ ਜੀ,
ਜੀ ਜੀ
ਕਿਉਂਕਿ ਹੜ੍ਹ ਆ ਗਏ, ਬੜੀ ਸਥਿਤੀ ਖਤਰਨਾਕ ਹੋ ਗਈ।
ਤੇ ਗੱਲ ਇਸ ਕਿਸਮ ਦੀ ਹੋ ਗਈ ਕਿ ਜੇ ਹੁਣ ਇਹ ਆਪਣਾ ਡੈਲੀਗੇਟ ਇਜਲਾਸ ਸੱਦਦੇ ਹੈ ਤਾਂ ਇਹਨਾਂ ਦੀ ਸਾਰੇ ਪਾਸੇ ਤੋਏ ਤੋਏ ਹੋਣੀ ਹੈ। ਫਿਰ ਸਥਿਤੀ ਕੀ ਬਣੀ? ਇਹਨਾਂ ਨੇ ਹੁਣ ਆਉਣ ਵਾਲੇ ਪੱਚੀ ਸਤੰਬਰ ਨੂੰ, ਅੱਜ ਅਠਾਰਾਂ ਸਤੰਬਰ ਹੈ, ਅੱਜ ਦੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਵੇਰੇ ਸਾਢੇ ਦਸ ਵਜੇ ਇਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਇਹਨਾਂ ਦਾ ਡੈਲੀਗੇਟ ਇਜਲਾਸ ਹੋਵੇਗਾ। ਇਹ ਜਾਣਕਾਰੀ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਦਿੱਤੀ ਹੈ। ਅਨੰਦਪੁਰ ਸਾਹਿਬ ਦੇ ਵਿੱਚ ਸੱਦਿਆ ਗਿਆ ਕਿ ਅਰਦਾਸ ਦੇ ਨਾਲ ਇਹ ਸ਼ੁਰੂ ਹੋਵੇਗਾ। ਦੇਖੋ ਉਹਦੇ ਵਿੱਚ ਕਿਹੜੇ-ਕਿਹੜੇ ਫੈਸਲੇ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਲੈਂਦਾ, ਸਮਾਂ ਦੱਸੇਗਾ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਵੋਟ ਚੋਰੀ ਮਾਮਲੇ ਉੱਤੇ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਹਦੇ ਵਿੱਚ ਬਾਜਵਾ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਬਿਲਕੁਲ ਸੱਚਾਈ ਦਾ ਜਿਹੜਾ ਪਰਦਾਫਾਸ਼ ਕੀਤਾ ਹੈ।
ਦੇਖੋ, ਜਿਹੜਾ ਰਾਹੁਲ ਗਾਂਧੀ ਹੋਰਾਂ ਨੇ ਗੱਲ ਕਹੀ ਹੈ, ਉਹਨੂੰ ਤਾਇਦ ਕੀਤਾ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪੰਜਾਬ ਵਿਧਾਨ ਸਭਾ ਵਿੱਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ। ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਰਾਹੁਲ ਗਾਂਧੀ ਹੋਰਾਂ ਨੇ ਜਿਹੜਾ ਕੁਝ ਇਹ ਕਿਹਾ, ਇਹ ਬਿਲਕੁਲ ਦਰੁਸਤ ਕਿਹਾ। ਉਹਨਾਂ ਕਰਨਾਟਕ ਦੇ ਅਲੈਂਡ ਹਲਕੇ 'ਚ ਛੇ ਹਜ਼ਾਰ ਅਠਾਰਾਂ ਵੋਟਾਂ ਨੂੰ ਹਟਾਉਣ ਅਤੇ ਮਹਾਰਾਸ਼ਟਰ ਵੋਟਰ ਸੂਚੀ 'ਚ ਜੋੜਨ ਦੀ ਕੋਸ਼ਿਸ਼ ਦਾ ਦੋਸ਼ ਲਾਇਆ ਹੈ।
ਜੀ ਜੀ
ਇਹਦੇ ਬਾਰੇ ਮੁੱਖ ਚੋਣ ਕਮਿਸ਼ਨ ਹੈ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦਾ। ਸੋ ਰਾਹੁਲ ਗਾਂਧੀ ਨੇ ਜਿਹੜਾ ਇਹ ਮਸਲਾ ਚੱਕਿਆ, ਇੱਕ ਕਿਸਮ ਦੇ ਨਾਲ ਇਹ ਬਿਲਕੁਲ ਦਰੁਸਤ ਚੱਕਿਆ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਦਸ ਹਜ਼ਾਰ ਝੋਨੇ ਦੀ ਏਕੜ ਨੂੰ ਜਿਹੜਾ ਹੈ ਚੀਨੀ ਵਾਇਰਸ ਦਾ ਹਮਲਾ ਹੋ ਰਿਹਾ ਹੈ ਤੇ ਜਿਸ ਕਰਕੇ ਝੋਨੇ ਦੀ ਫਸਲ ਖਤਰੇ ਦੇ ਵਿੱਚ ਹੈ।
ਦੇਖੋ, ਜਿਹੜਾ ਇਹ ਮਾਮਲਾ ਆਇਆ ਹੈ ਕੋਮਲ ਜੀ, ਇਹ ਆਪਣੇ ਤੌਰ ਦੇ ਉੱਤੇ ਬੜਾ ਅਜੀਬ ਕਿਸਮ ਦਾ ਹੈ।
ਜੀ।
ਉਹ ਕਹਿੰਦੇ ਨੇ ਕਿ ਮੂਸਾ ਡਰਦਾ ਮੌਤ, ਉਹਦੇ ਅੱਗੇ ਮੌਤ ਖੜੀ, ਅਸਮਾਨ ਤੋਂ ਡਿੱਗਿਆ ਖਜੂਰ ਤੇ ਲਟਕਿਆ। ਪੰਜਾਬ ਦੇ ਵਿੱਚ ਇਸ ਵਾਰ ਹੜ੍ਹਾਂ ਨੇ ਕਿਸਾਨੀ ਨੂੰ ਰਗੜ ਕੇ ਰੱਖਤਾ ਤੇ ਹੁਣ ਪਤਾ ਲੱਗਿਆ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਵਿੱਚ ਝੋਨੇ ਦੀ ਫਸਲ ਦੇ ਉੱਤੇ ਚੀਨੀ ਵਾਇਰਸ ਨੇ ਹਮਲਾ ਕਰਤਾ।
ਇਹਦੇ ਨਾਲ ਅਚਾਨਕ ਫਸਲ ਸੁੱਕਣ ਲੱਗ ਜਾਂਦੀ ਹੈ ਖੇਤਾਂ 'ਚ ਖੜੀ। ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰਾਂ ਵੱਲੋਂ ਲਗਾਤਾਰ ਇਹਦਾ ਮੁਆਇਨਾ ਕੀਤਾ ਜਾ ਰਿਹਾ ਹੈ। ਉਹਨਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਇਹਦੀ ਜਿਹੜੀ ਮਾਰ ਹੈ ਉਹ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਪਠਾਨਕੋਟ, ਰੂਪਨਗਰ
ਜੀ
ਤੇ ਦਸ ਹਜ਼ਾਰ ਏਕੜ ਤੋਂ ਵੱਧ ਰਕਬੇ ਦੇ ਉੱਤੇ ਇਹ ਸਾਰਾ ਕੁਝ ਫੈਲਿਆ ਹੋਇਆ। ਇਸ ਵਾਇਰਸ ਨੇ ਨੁਕਸਾਨ ਪਹੁੰਚਾਇਆ, ਪਰ ਇਹਦੇ ਨਾਲ ਹੀ ਬਾਰਾਂ ਟੀਮਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਇਸ ਵੇਲੇ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲੈ ਰਹੀਆਂ ਨੇ, ਸਰਵੇ ਕਰ ਰਹੀਆਂ ਨੇ ਤੇ ਕਈ ਹੋਰ ਜਿਹੜੇ ਖੇਤੀਬਾੜੀ ਅਧਿਕਾਰੀ ਹੈ ਉਹ ਜਾਣਕਾਰੀ ਦਿੰਦਿਆਂ ਇਹ ਗੱਲ ਕਹਿੰਦੇ ਨੇ ਕਿ ਇਹਦੇ ਨਾਲ ਜਿਹੜਾ ਨੁਕਸਾਨ ਹੋ ਜਾਣਾ ਹੈ, ਉਹਨਾਂ ਦੀਆਂ ਕੁਝ ਸਿਫਾਰਸ਼ਾਂ ਨੇ ਕਿਸਾਨ ਆਗੂਆਂ ਨੂੰ, ਕਿਸਾਨ ਦੇ ਜਿਹੜੇ ਸਾਡੇ ਇਹਨਾਂ ਖੇਤਰਾਂ ਦੇ ਕਿਸਾਨ ਨੇ, ਉਹਨਾਂ ਨੂੰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਜਿਹੜੀਆਂ ਨੇ ਉਹ ਮੰਨ ਕੇ ਉਸ ਤਰ੍ਹਾਂ ਦੀ ਸਪਰੇਅ ਵਗੈਰਾ ਕਰ ਲੈਣੀ ਚਾਹੀਦੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਹੈ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।